ਨਕ ਨਥ ਖਸਮ ਹੱਥ, ਨਕ ਨਥ ਖਸਮ ਹੱਥ, ਕਿਰਤ ਧੱਕੇ ਦੇ, ਕਿਰਤ ਧੱਕੇ ਆ, ਕਿਰਤ ਧੱਕੇ ਦੇ। ਜਹਾਂ ਦਾਣੇ ਤਾਂ ਖਾਣੇ, ਜਹਾਂ ਦਾਣੇ ਤਾਂ ਖਾਣੇ, ਨਾਨਕਾ ਸਚ ਹੈ, ਨਾਨਕਾ ਸਚ ਹੈ, ਨਾਨਕਾ ਸਚ ਹੈ, ਨਾਨਕਾ ਸਚ ਹੈ। ਨਕ ਨਥ ਖਸਮ ਹੱਥ, ਨਕ ਨਥ ਖਸਮ ਕਿਰਤ ਧੱਕੇ ਦੇ, ਕਿਰਤ ਧੱਕੇ ਦੇ, ਕਿਰਤ ਧੱਕੇ ਦੇ, ਕਿਰਤ ਧੱਕੇ ਦੇ। ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਇਹ ਵਾਰ ਹੈ। ਜਿਸ ਦੀ ਵਾਰ ਹੁੰਦੀ ਹੈ, ਉਹਦੀ ਦਰਅਸਲ ਪੌੜੀਆਂ ਹੁੰਦੀਆਂ ਨੇ। ਅਸੀਂ ਸਭ ਆਸਾ ਕੀ ਵਾਰ ਸੁਣਦੇ ਹਾਂ, ਆਸਾ ਕੀ ਵਾਰ ਗੁਰੂ ਨਾਨਕ ਪਾਤਸ਼ਾਹ ਜੀ ਦੀ ਹੈ। ਉਸ ਦਾ ਸਿਰਲੇਖ ਹੈ ਵਾਰ ਸ਼ਲੋਕਾਂ ਨਾਲ, ਇਹ ਸ਼ਲੋਕ ਵੀ ਮਹਿਲੇ ਪਹਿਲੇ ਕੇ ਲਿਖੇ। ਇਹ ਉਸ ਦੇ ਸਿਰਲੇਖ ਹੀ ਦੱਸਿਆ ਹੈ ਕਿ ਦਰਅਸਲ ਉਹ ਵਾਰ ਮੀਨਸ ਪੌੜੀਆਂ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਹਨ। ਆਸਾ ਕੀ ਵਾਰ ਬਿਲੋਂਗਸ ਟੂ ਗੁਰੂ ਨਾਨਕ ਸਾਹਿਬ, ਨਾਟ ਗੁਰੂ ਰਾਮਦਾਸ ਜੀ। ਜਦੋਂ ਰਾਗੀ ਸਿੰਘ ਜੀ ਗਾਇਨ ਕਰਨ ਵੇਲੇ ਆਸਾ ਮਹਿਲਾ ਚੌਥਾ ਕਰਕੇ ਹਰ ਅੰਮ੍ਰਿਤ ਭਿੰਨੇ ਲੋਇਣਾ ਕਰਦੇ ਨੇ, ਆਮ ਸੰਗਤਾਂ ਸਮਝਦੀਆਂ ਹਨ, ਮੈਂ ਵੀ ਬੜਾ ਚਿਰ ਸਮਝਦਾ ਰਿਹਾ ਸ਼ਾਇਦ ਆਸਾ ਕੀ ਵਾਰ ਮਹਿਲਾ ਚੌਥਾ ਦੀ ਹੈ, ਜਦਕਿ ਉਹ ਰਾਮ ਰਾਜੇ ਦੀਆਂ ਪੰਕਤੀਆਂ ਵਾਲੀਆਂ ਜਿਹੜੀਆਂ ਚਾਰ ਲਾਈਨਾਂ ਹੁੰਦੀਆਂ ਨੇ ਉਹ ਆਸਾ ਕੀ ਵਾਰ ਦਾ ਹਿੱਸਾ ਨਹੀਂ ਹੈ। ਖੈਰ, ਉਹ ਗਾਇਨ ਕੀਤਾ ਜਾਂਦਾ ਹੈ, ਪ੍ਰਚਲਿਤ ਹੋ ਗਿਆ। ਪਰ ਆਸਾ ਕੀ ਵਾਰ ਜਾਂ ਕੋਈ ਵੀ ਵਾਰ ਦਰਅਸਲ ਪੌੜੀਆਂ ਹੁੰਦੀ ਹੈ ਔਰ ਵਾਰ ਨੂੰ ਸਮਝਣ ਵਾਸਤੇ ਉਹਦੇ ਨਾਲ ਗੁਰੂ ਨਾਨਕ ਪਾਤਸ਼ਾਹ ਨੇ ਇੱਕ ਬੜਾ ਸੁਜਾਨ ਢੰਗ ਵਰਤਿਆ ਕਿ ਸ਼ਲੋਕ ਲਗਾਏ। ਤਾਂ ਹੀ ਉਸ ਦਾ ਸਿਰਲੇਖ ਹੈ ਵਾਰ ਸ਼ਲੋਕਾਂ ਨਾਲ ਸ਼ਲੋਕ ਵੀ ਮਹਿਲੇ ਪਹਿਲੇ ਕੇ ਲਿਖੇ। ਔਰ ਉਹਦੇ ਵਿੱਚ ਸਾਨੂੰ ਮਹਿਲਾ ਦੂਜਾ ਦੇ ਵੀ ਸ਼ਲੋਕ ਮਿਲਦੇ ਨੇ। ਮਹਿਲਾ ਦੂਜਾ ਦੇ ਸ਼ਲੋਕ ਹੋਣ, ਤੀਜਾ ਦੇ ਹੋਣ, ਚੌਥੇ ਦੇ ਹੋਣ, ਪੰਜਵੇਂ ਦੇ ਹੋਣ, ਜਿਸ ਦੀ ਵਾਰ ਹੁੰਦੀ ਹੈ ਉਸ ਦਾ ਸਿਰਲੇਖ ਹੁੰਦਾ ਹੈ ਔਰ ਉਸ ਦੀਆਂ ਪੌੜੀਆਂ ਹੁੰਦੀਆਂ ਨੇ। ਸ਼ਲੋਕ ਨਾਲ ਉਸ ਨੂੰ ਸਮਝਣ ਵਾਸਤੇ ਰੱਖੇ ਜਾਂਦੇ ਨੇ। ਅੱਜ ਦੀ ਵਾਰ ਜਿਹੜੀ ਹੈ ਸੋਰਠ ਵਾਰ ਮਹਿਲਾ ਚੌ ਮਹਿਲੇ ਚੌਥੇ ਕੀ, ਗੁਰੂ ਰਾਮਦਾਸ ਜੀ ਦੀ ਸੋਰਠ ਰਾਗ ਵਿੱਚ ਇਹ ਵਾਰ ਭਾਵ ਪੌੜੀਆਂ, ਇਹਨਾਂ ਦੇ ਨਾਲ ਕੁਝ ਸ਼ਲੋਕ ਇਹਦੇ ਵਿੱਚ ਦਰਜ ਹਨ। ਜਦੋਂ ਅਸੀਂ ਵਾਰ ਪੜ੍ਹਾਂਗੇ ਤਾਂ ਸਾਨੂੰ ਪਤਾ ਲੱਗੇਗਾ ਵਾਰ ਵਿੱਚ ਟੋਟਲ ਅਠਵੰਜਾ ਸ਼ਲੋਕ ਹਨ। ਸ਼ਲੋਕ ਮਹਿਲਾ ਤੀਜਾ ਦੇ ਅਠਤਾਲੀ ਸ਼ਲੋਕ ਹਨ। ਟੋਟਲ ਅਠਵੰਜਾ ਸ਼ਲੋਕਾਂ ਚੋਂ ਗੁਰੂ ਰਾਮਦਾਸ ਪਾਤਸ਼ਾਹ ਦੇ ਕੇਵਲ ਸੱਤ ਸ਼ਲੋਕ ਹਨ ਅਤੇ ਮਹਿਲਾ ਦੂਜਾ ਗੁਰੂ ਅੰਗਦ ਪਾਤਸ਼ਾਹ ਦਾ ਇੱਕ ਸ਼ਲੋਕ ਹੈ ਅਤੇ ਮਹਿਲਾ ਪਹਿਲਾ ਗੁਰੂ ਨਾਨਕ ਪਾਤਸ਼ਾਹ ਦੇ ਦੋ ਸ਼ਲੋਕ ਹਨ। ਕੁੱਲ ਮਿਲਾ ਕੇ ਅਠਾਈ ਸ਼ਲੋਕ ਬਣਦੇ ਨੇ। ਵਾਰ ਦੀਆਂ ਸਾਰੀਆਂ ਜਿਤਨੀਆਂ ਵੀ ਪੌੜੀਆਂ ਨੇ ਗੁਰੂ ਰਾਮਦਾਸ ਪਾਤਸ਼ਾਹ ਵੱਲੋਂ ਉਚਾਰੀਆਂ ਗਈਆਂ ਨੇ। ਇਹ ਬਣਤਰ ਨੂੰ ਦੇਖਦਿਆਂ ਇੱਕ ਗੱਲ ਬੜੀ ਸਵਾਦਲੀ ਸਾਹਮਣੇ ਆਈ ਕਿ ਆਊਟ ਆਫ ਅਠਵੰਜਾ, ਅਠਤਾਲੀ ਸ਼ਲੋਕ ਗੁਰੂ ਅਮਰਦਾਸ ਪਾਤਸ਼ਾਹ ਦੇ ਨੇ, ਫਿਰ ਵੀ ਅਸੀਂ ਉਸ ਨੂੰ ਮਹਿਲੇ ਤੀਜੇ ਕੀ ਵਾਰ ਨਹੀਂ ਕਹਿੰਦੇ ਹਾਂ। ਇਹਦਾ ਮਤਲਬ ਵਾਰ ਦੇ ਬਾਰੇ ਬਾਰ-ਬਾਰ ਸਾਨੂੰ ਗੱਲ ਧਿਆਨ ਰੱਖਣੀ ਹੈ ਕਿ ਵਾਰ ਪੌੜੀਆਂ ਹੁੰਦੀਆਂ ਹਨ।
ਔਰ ਇਹ ਵਾਰ ਕਿਉਂਕਿ ਸਿਰਲੇਖ ਮਹਿਲਾ ਚੌਥਾ ਕਾ ਹੈ, ਇਹਦੀਆਂ ਪੌੜੀਆਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੀਆਂ ਹਨ, ਭਾਵੇਂ ਉਹਨਾਂ ਦੇ ਸਿਰਫ ਸੱਤ ਸ਼ਲੋਕ ਦਰਜ ਹਨ। ਇਹ ਸਾਰਾ ਸੁਜਾਨ ਕੰਮ ਕੀਤਾ ਗੁਰੂ ਅਰਜਨ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਰਨ ਵੇਲੇ। ਸਾਧ ਸੰਗਤ ਜੀ, ਸਾਡੇ ਕੁਝ ਮਿੰਟ ਲੱਗ ਜਾਂਦੇ ਨੇ ਸ਼ੁਰੂ ਸ਼ੁਰੂ ਵਿੱਚ ਬਾਣੀ ਦੀ ਬਣਤਰ ਨੂੰ ਸਾਂਝ ਕਰਨ ਵਾਸਤੇ। ਕੰਪਾਈਲੇਸ਼ਨ ਆਫ ਬਾਣੀ, ਇਸ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਬਣਤਰ ਨੂੰ ਅਸੀਂ ਕਿਉਂ ਡਿਸਕਸ ਕਰਦੇ ਹਾਂ ਬਾਰ-ਬਾਰ? ਉਸ ਦਾ ਸਿਰਲੇਖ, ਉਸ ਦਾ ਰਹਾਉ, ਉਹਦਾ ਰਹਾਉ ਦੂਜਾ, ਉਹਦੀ ਬਣਤਰ, ਇਹ ਇਸ ਕਰਕੇ ਡਿਸਕਸ ਕਰਦੇ ਹਾਂ ਕਿ ਸਾਨੂੰ ਇਸ ਗੱਲ ਦਾ ਮਾਣ ਆਵੇ ਕਿ ਜਿਹੜੀ ਬਾਣੀ ਮੈਂ ਪੜ੍ਹਦਾ ਹਾਂ, ਇਹ ਬਾਣੀ ਗੁਰੂ ਅਰਜਨ ਪਾਤਸ਼ਾਹ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਸੁਜਾਨ ਮਤ ਅਨੁਸਾਰ ਇਤਨੀ ਡਿਵਾਈਨ ਇੰਟੈਲੈਕਟ ਦੇ ਨਾਲ ਲਿਖੀ ਕਿ ਇਹਦੇ 'ਚ ਮਿਲਾਵਟ ਕੋਈ ਨਹੀਂ ਕਰ ਸਕਦਾ। ਸਿੱਖ ਜਗਤ ਅਤੇ ਸਾਰੀ ਦੁਨੀਆ ਬਲੈਸਡ ਹੈ ਕਿ ਸਾਡੇ ਕੋਲ ਪਿਓਰੈਸਟ ਫਾਰਮ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਅਵੇਲੇਬਲ ਹਨ। ਔਰ ਜਿਤਨੀ ਬਾਣੀ ਦੀ ਬਣਤਰ ਅਸੀਂ ਸਮਝਦੇ ਹਾਂ, ਉਤਨੀ ਸਾਡੀ ਬਾਣੀ ਬਾਰੇ ਅੰਡਰਸਟੈਂਡਿੰਗ ਬਣਦੀ ਜਾਂਦੀ ਹੈ। ਪਰ ਇੱਕ ਗੱਲ ਮੈਂ ਸਾਂਝ ਕਰਾਂ, ਬਾਣੀ ਨੂੰ ਸਮਝ ਲੈਣਾ, ਬਾਣੀ ਦੇ ਅਰਥ ਸਮਝ ਲੈਣੇ, ਬਾਣੀ ਦੀ ਬਣਤਰ ਨੂੰ ਸਮਝ ਲੈਣਾ, ਬਾਣੀ ਨੂੰ ਟਰਾਂਸਲੇਸ਼ਨ ਕਰਕੇ ਸਟੇਜਾਂ ਉੱਤੇ ਬੋਲ ਲੈਣਾ ਮੀਨਸ ਨਥਿੰਗ, ਕਿਉਂਕਿ ਜਦੋਂ ਤੱਕ ਅਸੀਂ ਉਸ ਨੂੰ ਅਮਲੀ ਤੌਰ ਤੇ ਨਹੀਂ ਜੀਂਦੇ। ਬਟ ਇਸ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਇਹ ਬਣਤਰ ਨੂੰ ਵਿਚਾਰੀਏ ਨਾ। ਇਹ ਮੈਂ ਟੂਕ ਮਾਤਰ ਬਾਣੀ ਦੀ ਬਣਤਰ ਦੀ ਆਪ ਜੀ ਨਾਲ ਸਾਂਝ ਕੀਤੀ ਹੈ। ਸੈਕਿੰਡ ਪੁਆਇੰਟ, ਜਦੋਂ ਕਦੇ ਵੀ ਨਵਾਂ ਰਾਗ ਸ਼ੁਰੂ ਹੁੰਦਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਪੇਜ ਦਾ ਬਾਹਰਲਾ ਬਾਉਂਡਰੀ ਦਾ ਹਾਸ਼ੀਏ ਦਾ ਕਲਰ ਚੇਂਜ ਹੋ ਜਾਂਦਾ ਹੈ। ਨਵੇਂ ਪੜ੍ਹਨ ਵਾਲੇ ਨੂੰ ਪਤਾ ਲੱਗ ਜਾਂਦਾ ਕਿ ਨਵਾਂ ਰਾਗ ਸ਼ੁਰੂ ਹੋਇਆ, ਨਵਾਂ ਟੌਪਿਕ ਸ਼ੁਰੂ ਹੋਇਆ ਹੈ। ਔਰ ਜਦੋਂ ਨਵਾਂ ਰਾਗ, ਨਵਾਂ ਟੌਪਿਕ ਸ਼ੁਰੂ ਹੁੰਦਾ, ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਦਾ ਸ਼ਬਦ ਹੁੰਦਾ ਹੈ। ਸਾਨੂੰ ਆਦਤ ਹੀ ਨਹੀਂ ਹੈ ਅਸੀਂ ਇੱਕ ਟੌਪਿਕ ਤੇ ਪਹਿਲਾਂ ਸਮਝਿਆ ਕਰੀਏ। ਗੁਰੂ ਪਾਤਸ਼ਾਹ ਨੇ ਬਣਤਰ ਹੀ 'ਚ ਢੰਗ ਵਰਤਿਆ, ਜਦੋਂ ਨਵਾਂ ਰਾਗ ਸ਼ੁਰੂ ਹੋਏਗਾ ਇੱਕ ਟੌਪਿਕ ਬਾਰੇ ਸ਼ੁਰੂ ਹੋਏਗਾ, ਪਰ ਨਵਾਂ ਟੌਪਿਕ ਸ਼ੁਰੂ ਹੋਏਗਾ। ਔਰ ਜਦੋਂ ਤੱਕ ਉਸ ਟੌਪਿਕ ਉੱਤੇ ਗੁਰੂ ਨਾਨਕ ਸਾਹਿਬ ਦੇ ਸ਼ਬਦ ਕੰਪਲੀਟ ਹੋਣ ਤੋਂ ਬਾਅਦ ਮਹਿਲਾ ਦੂਜਾ, ਤੀਜਾ, ਚੌਥਾ, ਪੰਜਵਾਂ ਤੇ ਨੌਵੇਂ ਪਾਤਸ਼ਾਹ ਜੀ ਦੀ ਬਾਣੀ ਨੂੰ ਲਗਾਇਆ ਜਾਂਦਾ ਹੈ, ਸਭ ਦਾ ਥੀਮ ਇੱਕੋ ਹੁੰਦਾ ਹੈ, ਉਹੀਓ ਵਾਲਾ ਰਾਗ, ਉਹੀ ਟੌਪਿਕ ਜਿਹੜਾ ਗੁਰੂ ਨਾਨਕ ਸਾਹਿਬ ਨੇ ਨਵਾਂ ਛੇੜਿਆ। ਅਤੇ ਉਸ ਤੋਂ ਬਾਅਦ ਵੀ ਗੁਰੂ ਪਾਤਸ਼ਾਹ ਉੱਥੇ ਟੋਟਲ ਕਰਨ ਤੋਂ ਬਾਅਦ ਗੁਰੂਆਂ ਦੀ ਬਾਣੀ ਤੋਂ ਬਾਅਦ ਬਾਣੀ ਭਗਤਾਂ ਕੀ ਸ਼ੁਰੂ ਕਰਦੇ ਨੇ। ਗੁਰੂ ਨਾਨਕ ਸਾਹਿਬ ਵਾਂਗੂ ਸਭ ਤੋਂ ਪਹਿਲਾਂ ਬਾਣੀ ਭਗਤਾਂ ਕੀ ਕਬੀਰ ਸਾਹਿਬ ਜੀ ਦੀ ਬਾਣੀ ਆ ਜਾਂਦੀ ਹੈ। ਕਬੀਰ ਜੀ, ਰਵਿਦਾਸ ਜੀ, ਧੰਨਾ ਜੀ, ਨਾਮਦੇਵ ਜੀ, ਔਰ ਜੇਕਰ ਉੱਥੇ ਕੋਈ ਫਰੀਦ ਜੀ ਦਾ ਸ਼ਬਦ ਹੋਏ ਤਾਂ ਉਹ ਲਗਾ ਕੇ ਟੋਟਲ ਕੰਪਲੀਟ ਕਰਦੇ ਨੇ ਔਰ ਟੌਪਿਕ ਕਲੋਜ਼ ਕਰਦੇ ਨੇ, ਲੇਕਿਨ ਟੌਪਿਕ ਇੱਕੋ ਹੁੰਦਾ ਹੈ।
ਫਰਜ਼ ਕਰੋ ਜੇਕਰ ਮੈਂ ਕਹਾਂ ਇੱਕ ਸ਼ਬਦ ਦਾ ਟੌਪਿਕ ਦਾ ਟੋਟਲ ਅਠੱਤਰ ਸ਼ਬਦ ਹਨ, ਇੱਕ ਟੌਪਿਕ ਦੇ ਅਠੱਤਰ ਸ਼ਬਦ ਹਨ ਔਰ ਮੈਂ ਪੈਂਹਠ ਨੰਬਰ ਸ਼ਬਦ ਜੇਕਰ ਪੜ੍ਹ ਰਿਹਾ ਹਾਂ। ਮੈਂ ਸਿੰਪਲ ਟਿਪਸ ਸਾਂਝ ਕਰ ਰਿਹਾ ਸੰਗਤਾਂ ਨਾਲ ਕਿ ਅਸੀਂ ਸਮਝਣ ਦਾ ਕਿਵੇਂ ਯਤਨ ਕਰਦੇ ਹਾਂ। ਅਠੱਤਰ ਸ਼ਬਦਾਂ ਦਾ ਪੂਰਾ ਸੰਗ੍ਰਹਿ ਹੈ, ਪ੍ਰਕਰਨ ਹੈ ਔਰ ਅਠੱਤਰ ਸ਼ਬਦਾਂ ਵਿੱਚ ਗੁਰੂਆਂ ਦੀ ਬਾਣੀ ਔਰ ਭਗਤਾਂ ਦੀ ਬਾਣੀ ਟੋਟਲ ਹੈ। ਇਹਨਾਂ ਅਠੱਤਰ ਸ਼ਬਦਾਂ ਵਿੱਚ ਪੈਂਹਠ ਨੰਬਰ ਸ਼ਬਦ ਪੜ੍ਹ ਰਿਹਾ, ਉਹਨੂੰ ਸਮਝ ਨਹੀਂ ਆ ਰਿਹਾ। ਜਦੋਂ ਸਾਧ ਸੰਗਤ ਜੀ ਉਹ ਸਮਝ ਨਾ ਨਾ ਆਏ, ਅਸੀਂ ਉਸ ਦਾ ਸਿਰਲੇਖ ਪੜ੍ਹਦੇ ਹਾਂ, ਫਿਰ ਅਸੀਂ ਉਸ ਦਾ ਰਹਾਉ ਪੜ੍ਹਦੇ ਹਾਂ, ਫਿਰ ਅਸੀਂ ਉਹਦੀ ਗ੍ਰਾਮਰ ਦੀ ਬਣਤਰ ਨੂੰ ਸਮਝਦੇ ਹਾਂ, ਫਿਰ ਅਸੀਂ ਉਸਦੇ ਕੁਝ ਪਿਛਲੇ ਔਰ ਕੁਝ ਅਗਲੇ ਸ਼ਬਦ ਨੂੰ ਪੜ੍ਹਦੇ ਹਾਂ। ਥੋੜ੍ਹਾ ਥੋੜ੍ਹਾ ਉਸ ਡੈਸਟੀਨੇਸ਼ਨ ਵੱਲ, ਉਸ ਯਾਤਰਾ ਵੱਲ, ਉਸ ਹਾਈਵੇ ਵੱਲ ਧਿਆਨ ਪੈਣਾ ਸ਼ੁਰੂ ਹੋ ਜਾਂਦਾ ਹੈ। ਲੇਕਿਨ ਜੇ ਫਿਰ ਵੀ ਸਮਝ ਨਾ ਆਏ ਤਾਂ ਅਸੀਂ ਜਿੱਥੋਂ ਉਹ ਟੌਪਿਕ ਸ਼ੁਰੂ ਹੋਇਆ ਹੈ, ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਦਾ ਸ਼ਬਦ, ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਪਿੱਛੇ ਜਾ ਕੇ ਜਿੱਥੋਂ ਟੌਪਿਕ ਸ਼ੁਰੂ ਹੁੰਦਾ ਹੈ, ਪਹਿਲਾ ਪਹਿਲਾ ਗੁਰੂ ਨਾਨਕ ਸਾਹਿਬ ਦਾ ਸ਼ਬਦ ਪੜ੍ਹਦੇ ਹਾਂ। ਉਥੋਂ ਝਲਕ ਮਿਲਣੀ ਸ਼ੁਰੂ ਹੋ ਜਾਂਦੀ ਹੈ ਕਿ ਜਿਹੜਾ ਪੈਂਹਠ ਨੰਬਰ ਸ਼ਬਦ ਤੂੰ ਪੜ੍ਹ ਰਿਹਾ ਉਹਨੂੰ ਗੁਰੂ ਨਾਨਕ ਸਾਹਿਬ ਦੀ ਉਂਗਲ ਪਕੜ ਕੇ ਇੱਥੇ ਤੱਕ ਆ, ਤੈਨੂੰ ਗੱਲ ਸਮਝ ਆਉਂਦੀ ਜਾਏਗੀ। ਅੱਜ ਦਾ ਜਿਹੜਾ ਟੌਪਿਕ ਹੈ ਨਾ, ਇਸ ਟੌਪਿਕ ਬਾਰੇ ਇੱਕ ਨੋਸ਼ਨ ਹੈ। ਨੋਸ਼ਨ ਤੁਸੀਂ ਸਭ ਨੇ ਸੁਣੀ ਹੋਈ ਹੈ, ਅਸੀਂ ਸਾਰਿਆਂ ਨੇ ਦਿਮਾਗ ਵਿੱਚ ਇਹ ਬਿਠਾਇਆ ਹੋਇਆ ਹੈ, ਕਿਉਂਕਿ ਇਹ ਪ੍ਰਚਲਿਤ ਬੜੀ ਹੈ ਹਜ਼ਾਰਾਂ ਸਾਲਾਂ ਤੋਂ। ਜੀ ਭਗਵਾਨ ਨੇ, ਰੱਬ ਨੇ ਸਭ ਦਾ ਕੰਨ ਫੜਿਆ ਹੋਇਆ, ਨੱਕ ਫੜਿਆ ਹੋਇਆ ਤੇ ਫੜ ਕੇ ਜਿੱਥੇ ਜਿਹਨੂੰ ਜੋ ਕੰਮ ਲਾਣਾ ਹੁੰਦਾ ਹੈ, ਮਨੁੱਖ ਨੂੰ ਮਜਬੂਰਨ ਉੱਥੇ ਜਾਣਾ ਪੈਂਦਾ ਹੈ, ਭਾਵੇਂ ਉਹਨੂੰ ਪਸੰਦ ਨਾ ਹੋਵੇ, ਅਤੇ ਉੱਥੇ ਜਾ ਕੇ ਜਿਹੜੇ ਉੱਥੇ ਦਾਣੇ ਮਿਲਦੇ ਨੇ ਉਹ ਦਾਣੇ ਖਾਣੇ ਪੈਂਦੇ ਨੇ। ਇਹ ਨੋਸ਼ਨ ਅਸੀਂ ਸਾਰਿਆਂ ਨੇ ਮੰਨੀ ਹੋਈ ਹੈ। ਇਸ ਨੋਸ਼ਨ ਬਾਰੇ, ਇਸ ਵਾਰ ਨੂੰ ਸਮਝਣ ਵਾਸਤੇ ਸਟਾਰਟ ਵਿੱਚ ਗਿਆ। ਸਾਧ ਸੰਗਤ, ਜਿਤਨੀ ਮੈਂ ਸਾਂਝ ਕਰ ਰਿਹਾ ਵਾਂ, ਇਸ ਸਾਂਝ ਵਿੱਚ ਮੈਂ ਕਲੇਮ ਨਹੀਂ ਕਰ ਸਕਦਾ ਕਿ ਮੈਨੂੰ ਸਮਝ ਆ ਗਿਆ। ਮੈਂ ਕਲੇਮ ਨਹੀਂ ਕਰ ਸਕਦਾ ਕਿ ਜੋ ਮੈਂ ਸਾਂਝ ਕਰ ਰਿਹਾ ਇਹ ਫਾਈਨਲ ਔਰ ਅਲਟੀਮੇਟ ਅਰਥ ਹਨ। ਮੈਂ ਬੜੀ ਨਿਮਰਤਾ ਨਾਲ ਸਾਂਝ ਕਰ ਰਿਹਾ ਕਿ ਮੈਨੂੰ ਜੋ ਸਮਝ ਪਈ ਕਿ ਪ੍ਰਕਰਨ ਬੜਾ ਮੁਸ਼ਕਲ ਹੈ। ਗੁਰੂ ਨਾਨਕ ਸਾਹਿਬ ਸ਼ੁਰੂ ਵਿੱਚ ਜਿੱਥੋਂ ਇਹ ਵਾਰ ਸ਼ੁਰੂ ਹੁੰਦੀ ਹੈ ਉੱਥੇ ਕੀ ਕਹਿੰਦੇ ਪਏ ਨੇ? ਉੱਥੇ ਪਹਿਲੇ ਪਹਿਲੇ ਪੌੜੀ ਦੇ ਉੱਥੇ ਸ਼ਲੋਕਾਂ ਵਿੱਚ ਕਹਿੰਦੇ ਨੇ, ਪਰ ਹਰ ਕੱਪੜ ਜੇ ਪਿਰ ਮਿਲੈ ਖੁਸ਼ੀ ਰਾਵੈ ਪਿਰ ਸੰਗ। ਕੌਣ?
ਕੌਣ ਮੰਦੇ ਖਿਆਲਾਂ ਦਾ ਕੱਪੜਾ ਜਿਹੜਾ ਮਤ ਉੱਤੇ ਓੜਿਆ ਹੋਇਆ ਉਹਨੂੰ ਛੋੜਦਾ ਹੈ? ਪਰ ਹਰ ਕੱਪੜ ਜੇ ਪਿਰ ਮਿਲੈ, ਆਪਣੇ ਅੰਦਰ ਦੇ ਰੱਬ ਜੀ ਨੂੰ ਮਿਲਦਾ ਹੈ, ਫਿਰ ਪਰਮਾਤਮਾ ਨੂੰ ਮਿਲਦਾ ਹੈ, ਉਹਦੇ ਨਾਲ ਰਹਿੰਦਾ ਹੈ। ਉਹ ਵਾਲੀ ਮੱਤ ਸਦਾ ਸ਼ਿੰਗਾਰੀ ਨਾਉ ਮਨ ਕਦੇ ਨਾ ਮੈਲ ਪਤੰਗ, ਉਹਦਾ ਸਦਾ ਵਾਸਤੇ ਸ਼ਿੰਗਾਰ ਹੋ ਜਾਂਦਾ ਹੈ। ਇਨਰ ਬਿਊਟੀ, ਇਹ ਮਨ ਸੁੰਦਰ ਆਪਣਾ ਬਣ ਜਾਂਦਾ ਹੈ। ਜਿਸ ਦਾ ਮਨ ਸੁੰਦਰ ਬਣ ਜਾਂਦਾ ਹੈ ਉਸ ਨੂੰ ਗਿਆਨ ਰਾਵ ਸਭ ਜਬ ਸੇਜੈ ਆਵੇ ਤਾਂ ਨਾਨਕ ਭੋਗ ਰਹੀ। ਰੱਬੀ ਮਿਲਨ, ਜਿਸ ਨੂੰ ਵਨਨੈਸ ਵਿਦ ਗੋਡ ਕਹਿੰਦੇ ਨੇ, ਐਕਸਟੈਸੀ ਵੀ ਕਹਿੰਦੇ ਨੇ, ਆਨੰਦ ਦੀ ਅਵਸਥਾ ਕਹਿੰਦੇ ਨੇ, ਸਦਾ ਮਿਲਨ ਦੀ ਅਵਸਥਾ ਕਹਿੰਦੇ ਨੇ, ਜਿਹਦੇ 'ਚ ਵਿਛੜਦੇ ਕਦੇ ਨਹੀਂ ਨੇ। ਮਿਲਿਆ ਮਿਲੇ ਨਾ ਮਿਲੇ, ਮਿਲੇ ਮਿਲਿਆ ਜੋਏ, ਅੰਤਰਾਤਮੇ ਜੋ ਮਿਲੇ। ਵਨਸ you meet, ਅੰਤਰਾਤਮੇ ਜੋ ਮਿਲੇ, ਮਿਲਿਆ ਕਹੀਏ ਸੋਏ। Then there is no depart. ਫਿਰ ਵਿਛੜਦੇ ਨਹੀਂ ਆ। ਵਿਛੜਦੇ ਕਿਸ ਤਰ੍ਹਾਂ? ਵਿਛੜੇ ਕਿਰਤ ਕਰਮ ਕੇ ਵਿਛੜੇ, ਵਿਛੜੇ ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ, ਕਰ ਕਿਰਪਾ ਮੇਲੋ ਰਾਮ। ਵਿਛੜੇ ਕਿਰਤ ਕਰਮ ਕੇ। ਅਸੀਂ ਆਪਣੀ ਕੋਈ ਗਲਤੀ ਦੇ ਕਾਰਨ ਵਿਛੜਦੇ ਹਾਂ। ਸਾਧ ਸੰਗਤ ਜੀ, ਕਿਰਤ ਕਰਮ ਕੇ ਵਿਛੜੇ। ਕਿਰਤ ਮੀਨਸ ਮੇਰੀ ਸੋਚਣੀ ਦਾ ਢੰਗ ਅਤੇ ਅਕੋਰਡਿੰਗ ਟੂ ਮੇਰੀ ਸੋਚਣੀ ਦਾ ਢੰਗ ਮੁਤਾਬਕ ਜੋ ਮੈਂ ਕਿਰਤ, ਜੋ ਮੈਂ ਡੀਡਸ, ਜੋ ਮੈਂ ਕਰਮ ਕਰਦਾ ਹਾਂ। ਔਗਣੀ ਸੋਚ, ਔਗੁਣ ਚੋਂ ਔਗੁਣ ਹੀ ਨਿਕਲਦੇ ਨੇ। ਜੇ ਮਨ ਮੈਲਾ ਹੋ ਜਾਏ, ਮਨ ਮੈਲੇ ਸਭ ਕੁਝ ਮੈਲਾ ਤਨ ਧੋਤਾ, ਮਨ ਅੱਛਾ ਨਾ ਹੋਏ ਤਾਂ ਮੈਲੇ ਮਨ ਚੋਂ ਮੰਦੇ ਫੁਰਨੇ ਉੱਠਣਗੇ, ਤਾਂ ਮੰਦੇ ਐਕਸ਼ਨਸ ਹੀ ਹੋਣਗੇ, ਤਾਂ ਅਸੀਂ ਵਿਛੜਦੇ ਹਾਂ। ਲੇਕਿਨ ਜੇਕਰ ਮੈਲਾ ਮਨ ਸਾਫ਼ ਕਰ ਲਿਆ ਜਾਏ ਔਰ ਮੇਲ ਹੋ ਜਾਏ, ਫਿਰ ਅਸੀਂ ਸਤਿਗੁਰ ਦੀ ਮੱਤ ਵਿੱਚ ਸਮਾ ਜਾਂਦੇ ਹਾਂ। ਸਤਿਗੁਰ ਕੀ ਜਿਸ ਨੂੰ ਮਤ ਆਵੇ ਸੋ ਸਤਿਗੁਰ ਮਾਹਿ ਸਮਾਨਾ। ਜਦੋਂ ਸਮਾ ਜਾਂਦੇ ਹਾਂ, ਫਿਰ ਮੇਰਾ ਮਨ ਆਪਣੀ ਮਨ ਕੀ ਮਤ ਸੋਚਣ ਯੋਗ ਰਹਿੰਦਾ ਨਹੀਂ ਹੈ। ਉਹਨੂੰ ਇਸ ਸ਼ਬਦ ਵਿੱਚ ਕਿਹਾ, ਅਬ ਕਿਆ ਕੀਜੈ ਪਾਂਡੇ, now you are useless.
ਮੇਰੇ ਮਨ ਪਹਿਲਾਂ ਤੋਂ ਬੜੀ ਧਰਮੀ ਗੱਲਾਂ ਕਰਦਾ ਸੀ, ਦੁਨੀਆ ਨੂੰ ਸੁਣਾਉਂਦਾ ਸੀ, ਮੇਰੇ ਕੋਲ ਔਗੁਣ ਕਰਾਉਂਦਾ ਸੀ। ਨਾਓ ਨੋ ਮੋਰ, ਅਬ ਕਿਆ ਕੀਜੈ ਪਾਂਡੇ। ਮਨ ਨੂੰ ਕਹਿ ਰਹੇ ਨੇ, ਮਨ ਦੀ ਅਵਸਥਾ ਬਦਲ ਗਈ। ਲੇਕਿਨ ਕਿਰਤ ਕਿੰਨੇ ਕੀਤੀ? ਸਾਧ ਸੰਗਤ ਜੀ, ਤੁਸੀਂ ਸਾਰਿਆਂ ਨੂੰ ਨੇ ਸੁਣਿਆ, ਕਿਰਤ ਕੀਤੀ ਮੇਰੇ ਮਨ ਨੇ, ਕਿਰਤ ਕਰਮ ਕੇ ਵਿਛੜੇ। ਪਹਿਲਾ ਸ਼ਲੋਕ ਪਹਿਲੀ ਪੌੜੀ ਦੇ ਵਿਚਕਾਰ ਕਹਿੰਦੇ ਨੇ, ਪਰ ਹਰ ਕੱਪੜ ਜੇ ਪਿਰ ਮਿਲੈ ਖੁਸ਼ੀ ਰਾਵੈ ਪਿਰ ਸੰਗ, ਸਦਾ ਸ਼ਿੰਗਾਰੀ ਨਾਉ ਮਨ ਕਦੇ ਨਾ ਮੈਲ ਪਤੰਗ। ਅੱਗੇ ਕਹਿੰਦੇ ਨੇ, ਹੋ ਗੁਰਮੁਖ ਕਾਰ ਕਮਾਵਾਂ। ਹੋ ਕੌਣ? ਗੱਲ ਦਰਅਸਲ ਮੇਰੇ ਮਨ ਦੀ ਚੱਲ ਰਹੀ ਹੈ। ਕਿਹੜੇ ਵਾਲਾ ਮਨ? ਜਿਹੜਾ ਮਨ ਮੈਨੂੰ ਖੁਆਰ ਕਰਦਾ ਸੀ, ਜਿਹੜਾ ਮਨ ਮੈਲਾ ਸੀ, ਜਿਹੜਾ ਮੇਰੇ ਕੋਲ ਔਗੁਣ ਕਰਾਂਦਾ ਸੀ, ਬੈਡ ਕਿਰਤ ਕਰਾਂਦਾ ਸੀ, ਮਾੜੀਆਂ ਡੀਡਸ ਕਰਾਂਦਾ ਸੀ, ਉਹ ਵਾਲਾ ਮਨ ਕਹਿ ਰਿਹਾ ਹੈ ਸਤਿਗੁਰ ਦੀ ਮੱਤ ਲੈ ਕੇ, ਹੋ ਗੁਰਮੁਖ ਕਾਰ ਕਮਾਵਾਂ ਜੇ ਗੁਰ ਸਮਝਾਈਐ। ਗੁਰ ਸਤਿਗੁਰ ਨਾਮ ਦ੍ਰਿੜਾਇਆ, ਮਨ ਅਨਤ ਨ ਕਾਹੂ ਡੋਲੇ। ਹੁਣ ਮਨ ਨਹੀਂ ਡੋਲਦਾ। ਜਨ ਨਾਨਕ ਹਰ ਕਾ ਦਾਸ ਗੁਰ ਸਤਿਗੁਰ ਕੇ ਗੁਲ ਗੋਲੇ। ਕੌਣ? ਮਨ। ਕਿਹੜੇ ਵਾਲਾ? ਐਲੀਵੇਟਿਡ। ਜਿਹੜਾ ਐਲੀਵੇਟ ਹੋ ਗਿਆ, ਜਿਹੜਾ ਅਟਲ ਅਮਰ ਹੋ ਗਿਆ, ਜਿਹੜਾ ਮਨ ਇਟਰਨਲ ਹੋ ਗਿਆ, ਜਿਸ ਮਨ ਨੇ ਸਤਿਗੁਰ ਦੀ ਮਤ ਰੂਪੀ ਅੰਮ੍ਰਿਤ ਰੂਪੀ ਬੂੰਦ ਲੈ ਲਈ, ਇੱਕ ਬੂੰਦ ਗੁਰ ਅੰਮ੍ਰਿਤ ਦੀਨੋ ਤਾਂ ਅਟਲ ਅਮਰ ਨ ਮੁਆ। ਜਨ ਨਾਨਕ ਹਰ ਕਾ ਦਾਸ ਹੈ ਗੁਰ ਸਤਿਗੁਰ ਕੇ ਗੁਲ ਗੋਲੇ ਮੀਨਸ ਉਹ ਦਾਸਨ ਦਾਸ ਹੋ ਜਾਂਦਾ। ਦਾਸਨ ਦਾਸ ਦਾ ਮਤਲਬ ਕੀ ਹੁੰਦਾ? ਨਮਰਤਾ, ਹੰਬਲਨੈਸ। ਜਦੋਂ ਹੰਬਲਨੈਸ ਆਉਂਦੀ ਹੈ ਨਾ, ਤਾਂ ਅਸੀਂ ਵਰਚੂਜ਼ ਫੋਲੋ ਕਰਦੇ ਹਾਂ। ਜਦੋਂ ਕਦੇ ਵੀ ਮੈਂ ਵਰਚੂਜ਼ ਦਾ, ਚੰਗੇ ਗੁਣਾਂ ਦਾ, ਆਈਡੀਅਲਸ ਦਾ ਪੱਲਾ ਛੱਡਦਾ ਹਾਂ, ਤਾਂ ਮੇਰਾ ਮਨ ਮੈਲਾ ਹੈ, ਮੇਰੇ ਕੋਲ ਔਗੁਣ ਕਰਾਏਗਾ ਔਰ ਮੇਰਾ ਹੰਕਾਰ ਸਾਹਮਣੇ ਆ ਜਾਏਗਾ। ਹੰਕਾਰ ਮੇਰੇ ਕੋਲ ਆਈਡੀਅਲਸ ਛੁਡਾਉਂਦਾ ਹੈ। ਜਾਓ, मैंने शरीफ नहीं रहना, जाओ, मैंने आगे से मीठा बोलना छोड़ा, जाओ, शराफत छोड़ दी मैंने, मैंने जितना लोगों से निम्रता की, लोगों ने मेरे को धोखा दिया। ਇਸ ਤਰ੍ਹਾਂ ਆਪਣੀ ਈਗੋ ਸਾਹਮਣੇ ਆ ਗਈ। ਜਦੋਂ ਵੀ ਅਸੀਂ ਚੰਗਾ ਗੁਣ ਛੱਡਦੇ ਹਾਂ, ਸਾਡਾ ਹੰਕਾਰ, ਸਾਡੀ ਈਗੋ ਸਾਹਮਣੇ ਆ ਜਾਂਦੀ ਹੈ। ਉਸ ਵੇਲੇ ਅਸੀਂ ਨਮਰਤਾ 'ਚ ਨਹੀਂ ਰਹਿੰਦੇ। ਪਰ ਜਨ ਨਾਨਕ ਹਰ ਕਾ ਦਾਸ ਹੈ ਗੁਰ ਸਤਿਗੁਰ ਕੇ ਗੁਲ ਗੋਲੇ ਮੀਨਸ ਵਨ ਫੋਲੋਜ਼ ਵਰਚੂਜ਼। ਦਾਸਨ ਦਾਸ ਹੋਣ ਦਾ ਮਤਲਬ ਹੈ ਵੇ, ਦਾਸਨ ਦਾਸ ਮੀਨਸ ਬਿਰਤੀ, ਹਿਊਮਿਲਿਟੀ, ਹੰਬਲਨੈਸ, ਨਮਰਤਾ।
ਤਾਂ ਹੀ ਤੇ ਵਰਚੂਸ ਤੇ ਜੀਣਾ ਆਏਗਾ, ਵਰਨਾ ਮੇਰਾ ਹੰਕਾਰ ਮੈਨੂੰ ਵਰਚੂਸ, ਆਈਡੀਅਲਸ, ਮੋਰਲਸ, ਚੰਗੇ ਗੁਣਾਂ ਨਾਲ ਜੀਣ ਨਹੀਂ ਦਿੰਦਾ, ਸਰਬ ਧਰਮ ਹੈ ਸ਼੍ਰੇਸ਼ਟ ਧਰਮ ਤੇ ਜੀਣ ਨਹੀਂ ਦਿੰਦਾ, ਕਿਉਂਕਿ ਸਰਬ ਧਰਮ ਹੈ ਸ਼੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ, ਨਿਰਮਲ ਕਰਮ ਮੇਰਾ ਮਨ ਮੈਨੂੰ ਕਰਨ ਨਹੀਂ ਦਿੰਦਾ ਸੀ। ਇਸ ਪ੍ਰਕਰਨ ਨੂੰ ਸ਼ੁਰੂ ਕਰਨ ਵੇਲੇ ਗੁਰੂ ਪਾਤਸ਼ਾਹ ਧਿਆਨ ਦਵਾ ਰਹੇ ਨੇ, ਮਨ ਦੀ ਕੋਈ ਗੱਲ ਚੱਲ ਰਹੀ ਹੈ। ਇਹਦਾ ਮਤਲਬ ਜਦੋਂ ਅਸੀਂ ਨੱਕ ਨੱਥ ਖਸਮ ਹੱਥ ਪੜਾਂਗੇ ਤਾਂ ਉਹ ਸ਼ਾਇਦ ਮੇਰੇ ਮਨ ਦੀ ਗੱਲ ਤਾਂ ਨਹੀਂ ਚੱਲ ਰਹੀ। ਮੱਥਾ ਠਨਕਦਾ ਹੈ। ਗੁਰੂ ਪਾਤਸ਼ਾਹ ਜੀ ਦੀ ਬਾਣੀ ਦੀ ਬਣਤਰ, ਗੁਰੂ ਪਾਤਸ਼ਾਹ ਜੀ ਦੀ ਬਾਣੀ ਦੇ ਇੰਟਰਨਲ ਲੌਜਿਕਸ ਮੈਨੂੰ ਸੋਚਣ ਤੇ ਮਜਬੂਰ ਕਰ ਰਹੇ ਨੇ। ਨੱਕ ਨੱਥ ਖਸਮ ਹੱਥ ਰੱਬ ਜੀ ਦੇ ਹੈ ਕਿ ਮੇਰੇ ਹੈ? ਮੇਰੇ ਮਨ ਦੇ, ਮੇਰੇ ਮਨ ਨੇ ਨੱਥ ਪਾਈ ਹੋਈ ਹੈ। ਜਿਹੜੇ ਲੋਕਾਂ ਨੂੰ ਕਿਹਾ ਜਾਂਦਾ ਨਾ ਡਾਕਟਰ ਵੱਲੋਂ, तुम शराब पीना छोड़ दो, तुम्हारे को पीलिया हो जाएगा, ਲੀਵਰ ਖਰਾਬ ਹੋ ਜਾਏਗਾ, ਮਰ ਜਾਓਗੇ, ਉਹ ਛੱਡਦਾ ਨਹੀਂ ਹੈ। ਕਿਉਂ? ਕਿਉਂਕਿ ਉਹਦੇ ਮਨ ਦੇ ਹੱਥ ਵਿੱਚ ਨੱਥ ਨਕੇਲ ਹੈ, ਉਹ ਛੋੜਨ ਨਹੀਂ ਦਿੰਦਾ। ਜੀਭ ਕ੍ਰੇਵਿੰਗ ਲਟਕ ਜਾਂਦੀ ਹੈ, ਪਾਣੀ ਆ ਜਾਂਦਾ ਹੈ। ਤੇ ਪਰ ਸਾਡੀ ਨੱਥ ਰੱਬ ਜੀ ਨੇ ਪਕੜ ਕੇ ਮੈਨੂੰ ਜਾਂ ਬੀਬੀ ਨੂੰ ਨਹੀਂ ਕਿਹਾ ਤੂੰ ਸ਼ਰਾਬ ਪੀ, ਇਹ ਕਿਰਤ ਮੇਰਾ ਮਨ ਮੇਰੇ ਕੋਲੋਂ ਕਰਾਂਦਾ ਹੈ। ਜਦੋਂ ਅਸੀਂ ਐਸੇ ਸ਼ਬਦ ਪੜ੍ਹਦੇ ਹਾਂ ਜਿਸ ਨੂੰ ਆਪ ਖੁਆਏ ਕਰਤਾ ਖੁਸ ਲੈ ਚੰਗਿਆਈ, ਤਾਂ ਉੱਥੇ ਕਰਤਾ ਰੱਬ ਜੀ ਨਹੀਂ ਹੁੰਦੇ, ਕਰਤਾ ਮੇਰਾ ਮਨ ਹੁੰਦਾ ਹੈ। ਮੇਰਾ ਮਨ ਮੇਰੇ ਕੋਲੋਂ ਚੰਗਿਆਈ ਖੋਹ ਲੈਂਦਾ ਹੈ ਔਰ ਮੈਨੂੰ ਖੁਆਰ ਕਰਦਾ ਹੈ। ਉੱਥੇ ਕਰਤਾ ਰੱਬ ਜੀ ਅਰਥ ਨਹੀਂ ਕਰਾਂਗੇ। ਖੈਰ, ਅਸੀਂ ਹੁਣ ਤੱਕ ਬਣਤਰ ਸਮਝੀ। ਬਣਤਰ ਸਮਝਣ ਤੋਂ ਬਾਅਦ ਅਸੀਂ ਪਹਿਲਾ ਪਹਿਲੀ ਪੌੜੀ ਦੇ ਕੁਝ ਸ਼ਲੋਕ ਸਮਝੇ, ਤਾਂ ਇੰਜ ਲੱਗ ਰਿਹਾ ਸਾਰੀ ਗੱਲ ਮੇਰੇ ਮਨ ਬਾਰੇ ਕਹਿ ਰਹੇ ਨੇ। ਲੇਕਿਨ ਮਨ ਜਦੋਂ ਸਤਿਗੁਰ ਕੇ ਗੁਲਗੋਲੇ ਦੀ ਗੱਲ ਚੱਲ ਰਹੀ ਹੈ, ਐਲੀਵੇਟਿਡ ਮਨ ਦੀ ਗੱਲ ਕਰ ਰਹੇ, ਚੰਗੇ ਵਾਲੇ ਮਨ ਦੀ। ਸਾਧ ਸੰਗਤ ਜੀ, ਅਗੇਨ ਨੱਥ ਤਾਂ ਭੈੜੇ ਵਾਲੇ ਮਨ ਦੇ ਹੱਥ 'ਚ ਵੀ ਹੈ। ਇਨ ਫੈਕਟ ਹੋਰ ਸੌਖਾ ਕਰ ਲਈਏ, ਨੱਥ ਦਰਅਸਲ ਮਨ ਦੇ ਹੱਥ ਹੈ। ਜੇ ਮਨ ਸਤਿਗੁਰ ਦੀ ਮੱਤ ਨਾ ਲਵੇ, ਉਹਨੂੰ ਮਨ ਕੀ ਮੱਤ ਕਹਿੰਦੇ ਨੇ, ਤਾਂ ਇਹ ਨੱਥ ਪਕੜ ਕੇ ਇਹ ਮਨ ਸਾਡੇ ਕੋਲੋਂ ਭੈੜੇ ਕਰਮ ਕਰਾਂਦਾ ਹੈ। ਲੇਕਿਨ ਇਸੇ ਮਨ ਨੂੰ ਸਤਿਗੁਰ ਦੀ ਮੱਤ ਦੇ ਦਿਓ, ਇਹ ਆਪਣੀ ਮੱਤ ਛੱਡ ਦਿੰਦਾ ਹੈ ਤੇ ਸਤਿਗੁਰ ਦੀ ਮੱਤ ਅਨੁਸਾਰ ਕਰਮ ਕਰਾਉਣ ਲੱਗ ਪੈਂਦਾ। ਫੇਰ ਵੀ ਹੁਕਮ ਇਹਨੂੰ ਹੀ ਹਾਸਲ ਰਹਿੰਦਾ ਹੈ। ਕਿਹਨੂੰ? ਮਨ ਨੂੰ। ਇਹਦਾ ਨਾਂ ਅਸੀਂ ਅੱਗੇ ਚੱਲ ਕੇ ਨਾ ਮਨ ਦੀਆਂ ਦੋ ਅਵਸਥਾਵਾਂ ਰੱਖ ਲਾਂਗੇ।
ਮਨ ਦੀਆਂ ਦੋ ਅਵਸਥਾਵਾਂ ਹੁੰਦੀਆਂ, ਇੱਕ ਮਨ ਰਜ਼ਾ ਮੰਨਣਾ ਚਾਹੁੰਦਾ ਹੈ, ਦੂਜਾ ਮਨ ਰਜ਼ਾ ਨਹੀਂ ਮੰਨਣਾ ਚਾਹੁੰਦਾ। ਜਿਹੜਾ ਰਜ਼ਾ ਨਹੀਂ ਮੰਨਣਾ ਚਾਹੁੰਦਾ, ਫੋਰ ਐਗਜ਼ਾਮਪਲ ਸਾਡੇ ਘਰ ਹੀ ਦੋ ਬੱਚੇ ਹੋਣ, ਇੱਕ ਬੱਚਾ ਕਹਿਣਾ ਮੰਨਦਾ, ਇੱਕ ਨਹੀਂ ਮੰਨਦਾ, ਦੋਵਾਂ ਦੀ ਲੜਾਈ ਬੜੀ ਹੁੰਦੀ ਹੈ। ਜਿਹੜਾ ਕਹਿਣਾ ਨਹੀਂ ਮੰਨਦਾ, ਜੇ ਉਹਨੂੰ ਕਹਿਣਾ ਮਨਾਉਣਾ ਸਿਖਾ ਲਈਏ ਤਾਂ ਦੋਨੋਂ ਰਲ ਕੇ ਬੈਠਣਗੇ, ਦੋਨੋਂ ਰਲ ਕੇ ਖੇਡਣਗੇ, ਦੋਨੋਂ ਰਲ ਕੇ ਵੰਡ ਛਕਣਗੇ, ਘਰ ਸ਼ਾਂਤੀ ਹੋ ਜਾਏਗੀ ਨਾ। ਇਹਦਾ ਮਤਲਬ ਮਨ ਨੂੰ ਨਾ ਕੁਝ ਖਵਾਉਣਾ ਹੈ। ਬਾਹਰ ਤੁਹਾਨੂੰ ਸਚਿਆਰਾ ਕਿਵੇਂ ਬਣੀਏ ਸਾਡੀ ਪੁਸਤਕ ਮਿਲੇਗੀ ਜਪਜੀ ਸਾਹਿਬ ਦੀ, ਜਾਂ ਪੈਨ ਡਰਾਈਵ ਜਾਂ ਸੀਡੀ ਮਿਲੇਗੀ। ਅਸੀਂ ਸਵਾ ਦੋ ਸਾਲ ਢਾਈ ਸਾਲ ਲਗਾ ਕੇ ਬਵੰਜਾ ਐਪੀਸੋਡਸ ਵਿੱਚ ਡਿਟੇਲ ਵਿੱਚ ਜਪਜੀ ਸਾਹਿਬ ਨੂੰ ਸਮਝਣ ਦਾ ਯਤਨ ਕੀਤਾ ਕਿ ਜਪਜੀ ਸਾਹਿਬ ਮੈਨੂੰ ਕੁੜਿਆਰ ਤੋਂ ਸਚਿਆਰ ਕਿਵੇਂ ਬਣਾਉਂਦਾ ਹੈ। ਅਸੀਂ ਇਹ ਸਮਝ ਰਹੇ ਸੀ। ਉਹਦੇ ਵਿੱਚ ਉਹਦੇ ਵਿੱਚ ਸਮਝਦਿਆਂ ਸਮਝਦਿਆਂ ਪੌੜੀ ਆ ਗਈ, ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੈ ਨਾਦ। ਸਿੱਧ ਜੋਗੀ ਭੁਗਤ ਪੰਜੀਰੀ ਖਾਂਦੇ ਸਨ ਔਰ ਪੰਜੀਰੀ ਵਰਤਾ ਕੇ ਉਹ ਸਮਝਦੇ ਸਨ ਇਹ ਧਰਮ ਦਾ ਕੰਮ ਹੈ ਜਾਂ ਇਸ ਤਰ੍ਹਾਂ ਮਨ ਕਾਬੂ ਆਉਂਦਾ ਹੈ, ਸਮਥਿੰਗ ਸਮਥਿੰਗ। ਉਹ ਸਿੱਧ ਜੋਗੀ ਜਾਣਨ ਉਹ ਭੁਗਤ ਕਿਉਂ ਖਾਂਦੇ ਸਨ, ਮੈਂ ਬਹੁਤਾ ਉਸ ਡਿਟੇਲ ਵਿੱਚ ਨਹੀਂ ਗਿਆ। ਪਰ ਗੁਰੂ ਪਾਤਸ਼ਾਹ ਕਹਿੰਦੇ ਨੇ ਤੂੰ ਜੇ ਭੁਗਤ ਖਾਣੀ ਹੀ ਹੈ ਤਤ ਗਿਆਨ ਦੀ, ਤਤ ਗਿਆਨ ਦੀ, ਟਰੂਥਫੁਲ ਲਿਵਿੰਗ ਦੀ ਭੁਗਤ ਖਾਇਆ ਕਰ। अगर तेरे को कोई भोजन खाना है भगवान को, अंदर के वाले भगवान को खुश करने के लिए, ਤਾਂ ਭੁਗਤ ਗਿਆਨ, ਭੁਗਤ ਦਾ ਮਤਲਬ ਸਤਿਗੁਰ ਦੀ ਮੱਤ ਦਾ ਤਤ ਗਿਆਨ, ਦਇਆ ਭੰਡਾਰਨ, ਭੁਗਤ ਗਿਆਨ ਦਇਆ ਭੰਡਾਰਨ, ਤੂੰ ਉਹ ਵਾਲੀ ਭੁਗਤ ਖਾਇਆ ਕਰ ਜਿਹਦੇ ਨਾਲ ਤੈਨੂੰ ਦਇਆ ਵਾਲੀ ਮੱਤ ਆਵੇ। ਜਿਹੜਾ ਭੰਡਾਰਨ ਹੈ ਦਇਆ, ਉਹਦੀ ਮੱਤ ਚੋਂ ਤੈਨੂੰ ਆਪਣੀ ਖੁਆਰੀ ਦੇ ਅਗੇਂਸਟ ਤੈਨੂੰ ਦਇਆ ਆ ਸਕੇ। ਸਾਡੇ ਘਰਾਂ 'ਚ ਦੇਖਦੇ ਹੋ, ਜਦੋਂ ਸਾਡੇ ਘਰ ਵਿੱਚ ਕੋਈ ਉੱਚਾ ਬੋਲਦਾ ਹੈ, ਜਦੋਂ ਕ੍ਰੋਧ ਕਰਕੇ ਅੱਖਾਂ ਕੱਢਦਾ ਹੈ, ਉਹਦੀ ਜ਼ਬਾਨ ਥਿੜਕ ਜਾਂਦੀ ਹੈ, ਉਹਦੀ ਅੱਖਾਂ ਚੜ੍ਹ ਕੇ ਲਾਲ ਹੋ ਜਾਂਦੀਆਂ ਨੇ, ਉਹਦਾ ਬਲੱਡ ਪ੍ਰੈਸ਼ਰ ਹਾਈ ਹੋ ਜਾਂਦਾ ਹੈ, ਉਹਦੀ ਇੱਥੇ ਵਾਲੀ ਜਿਹੜੀ ਹੈ ਪੇਪੜੀ ਤੇ ਨਸ ਮੋਟੀ ਹੋ ਜਾਂਦੀ ਹੈ, ਕੰਬ ਰਿਹਾ ਹੁੰਦਾ ਹੈ। ਅਸੀਂ ਸੁਣਿਆ ਹੋਇਆ ਫਲਾਣਾ ਇੰਜ ਬੋਲਿਆ ਸੀ, ਉਹਦੀ ਦਿਮਾਗ ਦੀ ਨਸ ਫਟ ਗਈ। ਅਸੀਂ ਸੁਣਿਆ ਫਲਾਣਾ ਇੰਜ ਬੋਲ ਰਿਹਾ ਸੀ, ਔਨ the spot ਉਹਦਾ ਹਾਰਟ ਅਟੈਕ ਹੋ ਗਿਆ। ਅਸੀਂ ਸਭ ਨੇ ਸੁਣਿਆ। ਇਸ ਕਰਕੇ ਅਸੀਂ ਆਪਣੇ ਘਰ ਵਾਲੇ ਨੂੰ ਕਹਿੰਦੇ ਹਾਂ ਇਸ ਤਰ੍ਹਾਂ ਨਾ ਬੋਲੋ ਨਾ, ਦੇਖੋ ਤੁਹਾਡੀ ਸਿਹਤ ਕਿਸ ਤਰ੍ਹਾਂ ਖਰਾਬ ਹੋ ਜਾਏਗੀ, ਆਪਣੇ ਤੇ ਤਰਸ ਕਰੋ। ਉਹ ਆਪਣੇ ਤੇ ਦਇਆ ਨਹੀਂ ਕਰਦਾ।